ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਰਿਕੁਐਸਟ ਆ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ ਤੇ ਸ਼ੇਅਰ, ਲਾਈਕ, ਸ਼ੇਅਰ, ਕਮੈਂਟ ਵੀ ਜਰੂਰ ਕਰਿਆ ਕਰੋ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੂਟ ਆ ਜਿਹੜੇ ਆਪਾਂ ਲੈ ਕੇ ਆਏ ਹਾਂ ਕਾਟਨ ਦੇ, ਬਹੁਤ ਸੋਹਣਾ ਸਟਾਫ ਆ, ਪ੍ਰੀਮੀਅਮ ਕੁਆਲਿਟੀ ਦਾ ਸਟਾਫ ਹੈਗਾ ਤੇ ਅਲੱਗ-ਅਲੱਗ ਜਿਹੜਾ ਇਹਨਾਂ ਦੀ ਰੇਂਜ ਹੈ ਜੀ ਸੂਟਾਂ ਦੀ। ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਦੇਖਿਓ, ਕਿਉਂਕਿ ਆਪਾਂ ਪ੍ਰਾਈਸ ਵਿੱਚ ਸ਼ੋਅ ਕਰਾਂਗੇ ਜੀ। ਲਓ ਜੀ, ਵੀਡੀਓ ਸ਼ੁਰੂ ਕਰ ਦਿਆਂਗੇ। ਸੂਟ ਹੈਗੇ ਆ ਜੀ ਜਿਹੜੇ, ਇਹ ਹੈਗੇ ਆ ਜੀ ਆਰੀ ਵਰਕ ਦੇ, ਬਹੁਤ ਸੋਹਣਾ ਪਿੰਕ ਜਿਹਾ ਸ਼ੇਡ ਹੈਗਾ। ਆ ਆਊਗੀ ਇਹਦਾ ਬਾਟਮ ਆਊਗੀ, ਇਹ ਬਹੁਤ ਸੋਹਣੀ ਹੈਗੀ ਬਾਟਮ ਤੇ ਇੰਨਾ ਜ਼ਿਆਦਾ ਸੋਹਣਾ ਤੇ ਮੁਲਾਇਮ ਮੁਲਾਇਮ ਸਟਾਫ ਹੈਗਾ, ਬਹੁਤ ਜ਼ਿਆਦਾ ਸੋਹਣਾ ਸਟਾਫ ਹੈਗਾ ਤੇ ਬਹੁਤ ਸੋਹਣੀ ਕੁਆਲਿਟੀ ਦਾ ਜਿਹੜਾ ਇਹ ਸਟਾਫ ਲੱਗਿਆ ਹੋਇਆ ਹੈਗਾ ਤੇ ਇਹਦੇ ਉੱਤੇ ਹੋਇਆ ਹੋਇਆ ਹੈਗਾ ਜੀ ਵਰਕ। ਆਰੀ ਵਰਕ ਦੇ ਸੂਟ ਆ, ਢਾਈ ਢਾਈ ਮੀਟਰ ਦੀ ਕੱਟ ਹੈ ਜੀ। ਲਓ ਜੀ, ਬਹੁਤ ਟ੍ਰੈਂਡ ਦੇ ਵਿੱਚ ਇਹ ਚੱਲ ਰਿਹਾ ਹੈਗਾ ਸੂਟ ਤੇ ਜੇ ਇਹਦੇ ਨਾਲ ਟਾਈ ਡਾਈ ਦੁਪੱਟਾ ਕਰੋਗੇ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਜਿਹੜਾ ਰੈਡੀ ਹੋਊਗਾ। ਬਹੁਤ ਸੋਹਣਾ ਸੂਟ ਹੈਗਾ। ਤੁਸੀਂ ਨਾਲ ਲੈਸ ਵਗੈਰਾ ਐਡ ਕਰਕੇ ਸੂਟ ਨੂੰ ਸਟਿਚ ਕਰ ਸਕਦੇ ਹੋ ਤੇ ਬਹੁਤ ਸੋਹਣਾ ਸੂਟ ਬਣੂਗਾ। ਤੇ ਜੇ ਤੁਸੀਂ ਟਾਈ ਡਾਈ ਦੁਪੱਟਾ ਕਰਕੇ ਲੈਣਾ, ਉਹ ਵੀ ਲੈ ਸਕਦੇ ਹੋਗੇ। ਵਿਦਆਊਟ ਦੁਪੱਟੇ ਤੋਂ ਆਪਾਂ ਇਹਦਾ ਪ੍ਰਾਈਸ ਦੱਸਾਂਗੇ ਜੀ। ਪ੍ਰਾਈਸ ਇਹਦਾ ਸਾਢੇ ਤੇਰਾਂ ਸੌ ਰੁਪਏ ਹੈਗਾ। ਆਰੀ ਵਰਕ ਦਾ ਸੂਟ ਹੈਗਾ, ਸਾਢੇ ਤੇਰਾਂ ਸੌ ਰੁਪਏ ਇਹਦਾ ਪ੍ਰਾਈਸ ਰਹੂਗਾ ਜੀ। ਬਹੁਤ ਸੋਹਣੇ ਕਲਰ ਨੇ ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਬਹੁਤ ਟ੍ਰੈਂਡਿੰਗ ਦੇ ਵਿੱਚ ਇਹ ਆਰੀ ਵਰਕ ਆ ਜਿਹੜਾ ਚੱਲ ਰਿਹਾ ਹੈਗਾ ਜੀ। ਕਲਰ ਵੀ ਬਹੁਤ ਸੋਹਣੇ ਹੈਗੇ ਜੀ। ਅਗਲਾ ਕਲਰ ਹੈਗਾ ਜੀ ਪਿਸਤਾ। ਇਹ ਵੀ ਬਹੁਤ ਸੋਹਣਾ ਕਲਰ ਹੈਗਾ। ਇੰਨੇ ਕੁ ਜ਼ਿਆਦਾ ਸੋਹਣੇ ਸੂਟ ਨੇ, ਛੱਡਣ ਵਾਲੇ ਬਿਲਕੁਲ ਨਹੀਂ ਹੈਗੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਜਮਾ ਸੇਮ ਕਲਰ ਆ ਰਿਹਾ ਹੈਗਾ। ਮਾੜਾ ਪਿੱਛੇ ਹੋ ਜਾ ਕਰੋ, ਉਹ ਕਰ ਲਿਆ, ਸਾਰੀ ਵੀਡੀਓ ਬਣਾ ਲਿਆ ਕਰੋ ਸਾਰੀ। ਲਓ ਜੀ, ਬਹੁਤ ਸੋਹਣਾ ਵਰਕ ਆ, ਨੀਟ ਐਂਡ ਕਲੀਨ ਆ, ਕੋਈ ਚੁੱਭਣ ਵਾਲਾ ਨਹੀਂ। ਇਹਦੇ ਵਿੱਚ ਕੋਈ ਜ਼ਿਆਦਾ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਲਾਈਨਿੰਗ ਲਾਉਣੀ ਆ, ਕਿਉਂਕਿ ਇਹ ਚੁੱਭਦਾ ਬਿਲਕੁਲ ਵੀ ਨਹੀਂ ਹੈਗਾ। ਕਾਟਨ ਦਾ ਕਾਟਨ ਦਾ ਹੀ ਵਰਕ, ਕਾਟਨ ਦੀ ਧਾਗੇ ਨਾਲ ਹੀ ਇਹ ਵਰਕ ਹੋਇਆ ਹੋਇਆ ਹੈਗਾ। ਬਹੁਤ ਸੋਹਣਾ ਸੂਟ ਹੈਗਾ। ਆ ਇਹਦੀ ਬਾਟਮ ਹੈਗੀ, ਸ਼ੈਡੋ ਪ੍ਰਿੰਟ ਦੀ ਵੀ ਬਾਟਮ ਹੈ ਜੀ, ਇਹਦੇ ਵਿੱਚ ਵੀ ਪ੍ਰਿੰਟ ਬਣਿਆ ਹੋਇਆ ਹੈਗਾ।
ਲਓ ਜੀ, ਇਹਦੇ ਵਿੱਚ ਵੀ ਪ੍ਰਿੰਟ ਹੈਗਾ ਤੇ ਪਿਸਤਾ ਜਿਹਾ ਕਲਰ ਆ, ਗ੍ਰੀਨ ਪਿਸਤਾ ਜਿਹਾ ਕਲਰ ਆ, ਪੈਰਟ ਜਿਹਾ। ਇੰਗਲਿਸ਼ ਕਲਰ ਨੇ ਜੀ ਸਾਰੇ। ਅਗਲਾ ਕਲਰ ਹੈਗਾ ਜੀ ਫਰੋਜੀ, ਇਹ ਵੀ ਬਹੁਤ ਸੋਹਣਾ ਕਲਰ ਆ। ਜੇ ਤੁਸੀਂ ਇਹਨਾਂ ਤੇ ਵਰਕ ਵੀ ਕਰਵਾਉਣਾ ਸਲਵਾਰਾਂ ਤੇ, ਉਹ ਵੀ ਹੋ ਜਾਊਗਾ ਜੀ। ਵੈਸੇ ਵਰਕ ਸ਼ਰਟ ਤੇ ਹੈਗਾ, ਐਡਾ ਕੋਈ ਜ਼ਰੂਰੀ ਵੀ ਨਹੀਂ ਹੈਗਾ। ਤੇ ਬਹੁਤ ਸੋਹਣਾ ਸਟੱਫ ਆ, ਢਾਈ ਢਾਈ ਮੀਟਰ ਦਾ ਜਿਹੜਾ ਆਊਗਾ ਜੀ ਕੱਪੜਾ, ਪੰਜ ਮੀਟਰ ਰਹੂਗਾ। ਤੇ ਬਹੁਤ ਸੋਹਣੀ ਇਹਦੀ ਕੁਆਲਿਟੀ ਆ, ਇੰਨਾ ਕੁ ਜ਼ਿਆਦਾ ਸਟੱਫ ਆ ਨਾ ਸੋਹਣਾ ਵੀ ਤੁਹਾਨੂੰ ਪਾਏ ਦਾ ਪਤਾ ਵੀ ਨਹੀਂ ਲੱਗਣਾ ਹੈਗਾ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਤੇ ਸ਼ੈਡੋ ਪ੍ਰਿੰਟ ਦੀ ਇਹਦੀ ਸਲਵਾਰ ਆ ਜੀ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਇੱਕ ਰਿਕੁਐਸਟ ਆ ਜੀ ਸਾਰਿਆਂ ਨੂੰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਅਗਲਾ ਸੂਟ ਹੈਗਾ ਲਵਲੀਨ ਦਾ, ਲਵਲੀਨ ਮੈਚਿੰਗ ਸੂਟ ਆ ਇਹ, ਬਹੁਤ ਸੋਹਣਾ ਹੈਗਾ। ਕਲਰ ਇਹਦਾ ਹੈਗਾ ਲਵੈਂਡਰ ਜਿਹਾ। ਆਹ ਇਹਦੀ ਬਾਟਮ ਹੈਗੀ, ਇਹ ਬਾਟਮ ਹੈਗੀ, ਆਹ ਸ਼ਰਟ ਆ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਇੱਕ ਹਜ਼ਾਰ ਰੁਪਈਆ, ਇੱਕ ਹਜ਼ਾਰ ਰੁਪਈਆ ਇਹਦਾ ਪ੍ਰਾਈਸ ਹੈਗਾ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਤੁਸੀਂ ਦੇ ਸਕਦੇ ਹੋ। ਹਾਂਜੀ, ਅਗਲਾ ਸੂਟ ਹੈਗਾ ਜੀ, ਆਹ ਬਲੈਕ ਕਲਰ ਦੀ ਇਹਦੀ ਸ਼ਰਟ ਹੈ ਜੀ। ਇਟਾਲੀਅਨ ਦੇ ਸੂਟ ਨੇ ਇਹ ਵਾਲੇ, ਇਟਾਲੀਅਨ ਦਾ। ਆਹ ਵਾਲੀ ਹੈਗੀ ਜੀ ਇਹਦੀ ਬਾਟਮ। ਇਹ ਕਲਰ ਬਾਟਮ ਦਾ ਕਲਰ ਹੈਗਾ ਜੀ, ਇਹ ਆਪਣਾ ਅਨੀਅਨ ਸ਼ੇਡ ਜਿਹੇ ਦਾ ਕਲਰ ਹੈ ਜੀ, ਬਹੁਤ ਸੋਹਣਾ ਗਾ ਕਲਰ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਅਗਲਾ ਸੂਟ ਹੈਗਾ ਜੀ, ਇਹ ਇਹਦੀ ਸ਼ਰਟ ਆ, ਲਵੈਂਡਰ ਜਿਹੇ ਕਲਰ ਦੀ ਸ਼ਰਟ ਆ ਜੀ, ਬਹੁਤ ਸੋਹਣਾ ਇਹਦੇ ਵਿੱਚ ਪ੍ਰਿੰਟ ਬਣਿਆ ਹੋਇਆ ਹੈਗਾ। ਤੇ ਆਹ ਹੈਗੀ ਹੈ ਜੀ ਇਹਦੀ ਬਾਟਮ, ਪਿਸਤਾ ਕਲਰ ਦੀ, ਪਿਸਤਾ ਕਲਰ ਦੀ ਬਾਟਮ ਹੈ ਜੀ ਇਹਦੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ। ਸਾਢੇ ਅੱਠ ਸੌ ਰੁਪਿਆ ਇਹਦਾ ਪ੍ਰਾਈਸ ਆ ਜੀ। ਤੇ ਜਿਹੜੇ ਹਿਸਾਬ ਨਾਲ ਇਹਦਾ ਪ੍ਰਾਈਸ ਆ, ਇਹਦਾ ਦਾ ਸਟੱਫ ਇੰਨਾ ਜ਼ਿਆਦਾ ਸੋਹਣਾ ਨਾ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਬਹੁਤ ਹੰਢਣ ਵਾਲੇ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਅਗਲਾ ਸੂਟ ਹੈਗਾ ਜੀ, ਸ਼ਿਪਿੰਗ ਸਾਰੇ ਸੂਟਾਂ ਦੇ ਬਿਲਕੁਲ ਫ੍ਰੀ ਹੈ ਜੀ। ਤੇ ਆਹ ਵਾਲਾ ਸੂਟ ਹੈਗਾ ਜੀ, ਲੈਮਨ ਜਿਹੇ ਕਲਰ ਦੀ ਇਹਦੀ ਸ਼ਰਟ ਰਹੂਗੀ, ਵਿੱਚ ਮਹਿੰਦੀ ਕਲਰ ਆ ਤੇ ਮਹਿੰਦੀ ਕਲਰ ਦੀ ਇਹਦੀ ਬਾਟਮ। ਲਓ ਜੀ, ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ।
ਹਾਂਜੀ ਹਾਂਜੀ ਉਮੀਦ ਕਰਦੇ ਹਾਂ ਜੀ ਤੁਹਾਨੂੰ ਸੂਟ ਆ ਜਿਹੜੇ ਉਹ ਪਸੰਦ ਆਏ ਹੋਣਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਕਲੈਕਸ਼ਨ ਆ ਜਿਹੜੀ ਉਹ ਕਿੱਦਾਂ ਲੱਗੀ। ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।